ਇਸ ਲਈ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਹੁਤ ਸਾਰੇ ਬੁਲਾਰਿਆਂ ਨੇ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ ਹੈ। ਤੁਸੀਂ ਅਕਸਰ ਆਪਾਂ ਇਹ ਸੁਣਦੇ ਹਾਂ, ਮੈਂ ਚਾਹੁੰਦਾ ਕਿ ਤੁਹਾਡਾ ਧਿਆਨ, ਤੁਹਾਡਾ ਦਿਮਾਗ ਥੋੜਾ ਸਾਡੇ ਅੰਦਰਲੇ ਪਾਸੇ ਪਹੁੰਚੇ, ਅਸੀਂ ਸਮਝੀਏ, ਸੋਚੀਏ। ਸਾਡੇ ਸਿਆਣੇ ਬਜ਼ੁਰਗ, ਸਾਡੇ ਧਾਰਮਿਕ ਗ੍ਰੰਥ ਇਸ ਗੱਲ ਦੀ ਪ੍ਰਵਾਨਗੀ ਦਿੰਦੇ ਹੈ ਕਿ ਵਿੱਦਿਆ ਮਨੁੱਖ ਦਾ ਤੀਜਾ ਨੇਤਰ ਹੈ। ਯਾਨੀ ਤੀਜਾ ਨੇਤਰ ਅਸੀਂ ਕਿਸੇ ਨੇ ਨਹੀਂ ਦੇਖਿਆ, ਦੋ ਨੇਤਰ ਸਾਡੇ ਹੈਗੇ, ਅਸੀਂ ਸਾਰੇ ਵੇਖਦੇ ਹਾਂ। ਜਦੋਂ ਤੀਜੇ ਨੇਤਰ ਦੀ ਗੱਲ ਆਉਂਦੀ ਹੈ ਤਾਂ ਉਹਦੇ ਵਿੱਚ ਸਾਨੂੰ ਉਲਝਣਾਂ ਬਹੁਤ ਸਾਰੀਆਂ ਪੈਂਦੀਆਂ ਕਿ ਤੀਜਾ ਨੇਤਰ ਕਿਹੜਾ ਨੇਤਰ। ਜਾਣੀ ਇਸ ਗੱਲ ਦੇ ਵਿੱਚੋਂ ਇਹ ਤੋਂ ਵੀ ਇੱਕ ਅਹਿਮ ਗੱਲ ਇਹ ਕਿ ਜਿਹੜੇ ਸੰਘਰਸ਼ਾਂ ਦੇ ਵਿੱਚ ਤੁਸੀਂ ਲੋਕ ਪਹੁੰਚਦੇ ਹੋ, ਜਿਹੜੇ ਸੰਘਰਸ਼ੀ ਲੋਕ ਹੁੰਦੇ ਆ, ਜਿਹੜੇ ਅਮਲ ਦੇ ਵਿੱਚੋਂ ਲੰਘਦੇ ਆ, ਜਿਹੜੇ ਤਜਰਬੇ ਦੇ ਵਿੱਚੋਂ ਸਿੱਖਦੇ ਆ, ਉਹਨਾਂ ਦੇ ਲਈ ਤੀਜਾ ਨੇਤਰ ਹੁੰਦਾ ਹੈ। ਉਹ ਤੀਜਾ ਨੇਤਰ ਬਹੁਤ ਸਾਰੇ ਲੋਕਾਂ ਦੇ ਆਪਦੇ ਪਰਿਵਾਰਕ ਹਿੱਤਾਂ ਵਾਸਤੇ ਲੱਗਿਆ ਹੁੰਦਾ ਹੈ ਤੇ ਉਹ ਤੀਜਾ ਨੇਤਰ ਬਹੁਤ ਸਾਰੇ ਲੋਕਾਂ ਦੇ ਸਮੂਹ ਦੇ ਹਿੱਤਾਂ ਵਾਸਤੇ ਚਾਨਣ ਕਰਦਾ ਹੁੰਦਾ ਹੈ। ਤੇ ਉਹ ਤੀਜਾ ਨੇਤਰ ਮੁੱਠੀ ਭਰ ਉਹ ਲੋਕ ਹੈ ਜਿਹੜੇ ਆਪਦੇ ਪੁੱਤ ਪੋਤਿਆਂ ਦੀ ਰੋਟੀ ਖੱਟਣ ਤੇ ਰੋਜੀ ਕਮਾਉਣ ਤੇ ਖੋਲ ਕੇ ਰੱਖਦੇ ਆ। ਜਾਣੀ ਇਸ ਕਰਕੇ ਜਿੰਨੇ ਕੁ ਸੰਘਰਸ਼ੀ ਲੋਕ ਤੁਸੀਂ ਸੰਘਰਸ਼ਾਂ ਦੇ ਵਿੱਚ ਪਹੁੰਚਦੇ ਹੋ ਹਰ ਰੋਜ਼, ਸਾਨੂੰ ਇਸ ਗੱਲ ਤੇ ਟੇਕ ਰੱਖਣੀ ਚਾਹੀਦੀ ਹੈ ਕਿ ਜਿੰਨੀਆਂ ਅਸੀਂ ਮਿਹਨਤਾਂ ਕੀਤੀਆਂ, ਜਿੰਨੀ ਅਸੀਂ ਪੈਦਾਵਾਰ ਵਧਾਈ ਹੈ, ਜਿਵੇਂ ਸਾਡੇ ਦੇਸ਼ ਦੇ ਹਾਕਮ ਠੂਠਾ ਫੜ ਕੇ ਮੰਗਣ ਜਾਂਦੇ ਹੁੰਦੇ, ਉਹਨਾਂ ਦੇ ਕੋਲੋਂ ਠੂਠਾ ਛਡਾਇਆ, ਇੰਨੀ ਪੈਦਾਵਾਰ ਅਸੀਂ ਕੀਤੀ ਹੈ ਕਿ ਹਾਕਮਾਂ ਕੋਲ ਸਾਂਭਣ ਵਾਸਤੇ ਥਾਂ ਨਹੀਂ। ਇੰਨੀ ਮਿਹਨਤ, ਇੰਨੀ ਪੈਦਾਵਾਰ, ਉਹ ਕੀਤੀ ਹੋਈ ਪੈਦਾਵਾਰ ਦਾ ਮੁੱਲ ਸਾਡਾ ਕਿੱਧਰ ਗਿਆ, ਕੌਣ ਲੈ ਗਏ, ਕਿੱਥੇ ਹੈ, ਇਹ ਸਾਨੂੰ ਫਰੋਲਣਾ ਚਾਹੀਦਾ ਸਾਡੇ ਤੀਜੇ ਨੇਤਰ ਦੇ ਵਿੱਚ। ਅਗਲੀ ਗੱਲ ਇਹ ਫਰੋਲਣੀ ਚਾਹੀਦੀ ਹੈ ਕਿ ਅਸੀਂ ਆਪਣੇ ਧੀ ਪੁੱਤ ਜਿਨ੍ਹਾਂ ਨੂੰ ਡਿਗਰੀ ਡਿਪਲੋਮੇ ਕਰਵਾਏ ਹੈ, ਮਹਿੰਗੀ ਵਿੱਦਿਆ ਹਾਸਲ ਕਰਵਾਈ ਹੈ, ਜ਼ਮੀਨਾਂ ਤੇ ਕਰਜ਼ੇ ਚੁੱਕੇ ਹੈ, ਜ਼ਮੀਨਾਂ ਵੇਚੀਆਂ, ਡਿਗਰੀਆਂ ਡਿਪਲੋਮੇ ਕਰਨ ਦੇ ਬਾਵਜੂਦ ਉਹ ਅੱਜ ਸਾਡੇ ਖੇਤੀਬਾੜੀ ਸੈਕਟਰ ਤੇ ਬੋਝ ਕਿਉਂ ਆਇਆ, ਉਹ ਬੇਰੁਜ਼ਗਾਰਾਂ ਦੀ ਕਤਾਰ ਦੇ ਵਿੱਚ ਸ਼ਾਮਲ ਕਿਉਂ ਹੈ, ਇਹਦੇ ਪਿੱਛੇ ਕਾਰਨ ਕੀ ਹੈ? ਇੱਧਰਲੇ ਪਾਸੇ ਤੀਜਾ ਨੇਤਰ ਖੋਲ੍ਹਣਾ ਚਾਹੀਦਾ ਸਾਨੂੰ। ਇਸ ਤੋਂ ਵੀ ਅੱਗੇ ਇੱਧਰਲੇ ਪਾਸੇ ਸਾਨੂੰ ਤੀਜਾ ਨੇਤਰ ਖੋਲ੍ਹਣਾ ਚਾਹੀਦਾ ਹੈ ਕਿ ਅਮੀਰੀ ਤੇ ਗਰੀਬੀ ਕੀ ਪਰਮਾਤਮਾ ਨੇ ਸਾਡੀ ਕਿਸਮਤ ਦੇ ਵਿੱਚ ਲਿਖ ਕੇ ਭੇਜੀ ਹੈ ਜਾਂ ਇਹਦੇ ਪਿੱਛੇ ਕੋਈ ਰੰਗਤ ਹੋਰ ਹੈ ਜਾਂ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਹੈ। ਇੱਧਰਲੇ ਪਾਸੇ ਸਾਨੂੰ ਸਾਡੇ ਤੀਜਾ ਨੇਤਰ ਖੋਲ੍ਹਣਾ ਚਾਹੀਦਾ ਹੈ। ਜਾਣੀ ਇਹਨਾਂ ਤਜਰਬਿਆਂ ਦੇ ਵਿੱਚੋਂ ਲੰਘਦੇ ਹਾਂ ਆਪਾਂ, ਜ਼ਿੰਦਗੀਆਂ ਬਤੀਤ ਕਰਨ ਦੇ ਕਿਨਾਰੇ ਤੇ ਬੈਠੇ ਹਾਂ। ਸਾਨੂੰ ਇਸ ਗੱਲ ਦੇ ਵਿੱਚ ਪਰਪੱਕਤਾ ਹੋਣੀ ਚਾਹੀਦੀ ਹੈ ਤਾਂ ਕਿ ਆਉਣ ਵਾਲੀ ਸਾਡੀ ਜਿਹੜੀ ਪੀੜ੍ਹੀ ਹੈ, ਆਉਣ ਵਾਲੇ ਸਾਡੇ ਬੱਚੇ ਹੈ, ਉਹਨਾਂ ਨੂੰ ਆਪਣੇ ਤਜਰਬਿਆਂ ਦੇ ਵਿੱਚੋਂ ਇਹ ਅਸੀਂ ਗੱਲ ਦੱਸ ਸਕੀਏ ਕਿ ਮਿਹਨਤਾਂ ਜਿੰਨੀਆਂ ਮਰਜ਼ੀ ਕਰ ਲਈਏ, ਮਿਹਨਤਾਂ ਦਾ ਮੁੱਲ ਉਸ ਪਰਮਾਤਮਾ ਨੇ ਬੇਸ਼ੱਕ ਅਸੀਂ ਕਹਿੰਦੇ ਹਾਂ ਵੀ ਦੇਣਾ ਹੁੰਦਾ ਹੈ, ਪਰ ਮਿਹਨਤਾਂ ਦਾ ਮੁੱਲ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਨੇ ਮੋੜਨਾ ਹੁੰਦਾ ਹੈ। ਉਹ ਨੀਤੀਆਂ ਪਾਲਿਸੀਆਂ ਅੱਜ ਮੁੱਠੀ ਭਰ ਕਾਰਪੋਰੇਟ ਘਰਾਣਿਆਂ ਦੇ ਹਿੱਤ ਪੂਰਨ ਤੇ ਲੱਗੀਆਂ ਹੋਈਆਂ। ਉਹ ਨੀਤੀਆਂ ਪਾਲਿਸੀਆਂ ਸਾਡੀਆਂ ਜੇਬਾਂ ਕਰਜ਼ੇ ਨਾਲ ਭਰਨ ਤੇ ਲੱਗੀਆਂ ਹੋਈਆਂ। ਅਸੀਂ ਵਾਅਦਾ ਕਰਦੇ ਹਾਂ ਭਰਾਵੋ, ਮੈਂ ਘੱਟ ਤੋਂ ਘੱਟ ਮੈਂ ਇਹ ਗੱਲ ਕਹਿ ਸਕਦਾ ਕਿ ਅਸੀਂ ਪੈਦਾਵਾਰ ਬੇਸ਼ੱਕ ਜਿੰਨੀ ਮਰਜ਼ੀ ਵਧਾ ਲਈਏ, ਸਾਨੂੰ ਅੱਜ ਸਰਕਾਰ ਦੁੱਗਣਾ ਰੇਟ ਕਰਦੇ ਫਸਲਾਂ ਦਾ, ਤੇ ਇਹ ਵਕਤੀ ਹੈ, ਸਦੀਵੀ ਨਹੀਂ। ਸਾਨੂੰ ਵਕਤੀ ਲਾਭ ਹੋ ਸਕਦੇ ਹੈ, ਕਿਉਂਕਿ ਤੁਸੀਂ ਨੇ 7000 7500 ਰੁਪਏ ਮੁੱਛਲ ਵੇਚੀ ਹੈ ਬਾਸਮਤੀ। ਤੁਹਾਡੇ ਵਿੱਚ ਬਹੁਤ ਸਾਰੇ ਸਾਡੇ ਕਿਸਾਨ ਬੈਠੇ ਹੈ। ਮੁੱਛਲ ਮੁੱਛਲ ਹੋ ਗਈ ਸੀ ਸਾਡੇ ਪੰਜਾਬ ਦੇ ਵਿੱਚ, ਬਾਸਮਤੀ ਬਾਸਮਤੀ ਹੋ ਗਈ ਸੀ, ਤੇ 6 ਮਹੀਨਿਆਂ ਦੇ ਵਿੱਚ ਵਿੱਚ ਉਹ ਵਾਪਸ ਉਹ ਕਾਰਪੋਰੇਟ ਘਰਾਣਿਆਂ ਦੀਆਂ ਕੰਪਨੀਆਂ 'ਚ ਗਈ। ਸਾਡੀ ਕਮਾਈ ਸਾਰੀ ਦੀ ਸਾਰੀ 6 ਮਹੀਨਿਆਂ ਦੇ ਵਿੱਚ ਮੋੜਵੇਂ ਰੂਪ ਦੇ ਵਿੱਚ ਸਾਤੋਂ ਖੋਹ ਲਈ, ਓਨੀ ਵੱਧ ਮਹਿੰਗਾਈ ਕਰਤੀ। ਅਸੀਂ ਥੋਕ ਦੇ ਵਿੱਚ ਵੇਚਦੇ ਹਾਂ, ਪਰਚੂਨ ਦੇ ਵਿੱਚ ਖਰੀਦਦੇ ਹਾਂ, ਤੇ ਜਦੋਂ ਪਰਚੂਨ ਦੇ ਵਿੱਚ ਖਰੀਦਣ ਵਾਸਤੇ ਜਾਂਦੇ ਤਾਂ ਲੀਟਰਾਂ 'ਚ, ਕਿਲੋਆਂ 'ਚ ਰੇਟ ਵੱਧਦੇ ਆ। ਸਾਡਾ ਕੁਆਂਟਲਾਂ ਪਿੱਛੇ ਲੈਂਦੀ ਹੈ ਸਰਕਾਰ ਸਾਨੂੰ। ਜਾਣੀ ਇਸ ਕਰਕੇ ਫਿਰ ਅਸੀਂ ਜਿੰਨੀਆਂ ਮਰਜ਼ੀ ਮਿਹਨਤਾਂ ਕਰ ਲਈਏ, ਸਰਕਾਰ ਦੁੱਗਣੇ ਰੇਟ ਕਰਦੇ ਤੇ ਸਾਨੂੰ ਸੁੱਖ ਦਾ ਸਾਹ ਵਕਤੀ ਤੌਰ ਤੇ ਆ ਸਕਦਾ ਹੈ, ਪਰ ਸਦੀਵੀ ਨਹੀਂ ਹੈ ਇਹ। ਸਦੀਵੀ ਕਿਵੇਂ ਲੈਣਾ ਹੈ, ਸਦੀਵੀ ਕਿਵੇਂ ਬਣਾਉਣੀ ਹੈ, ਸਾਡੇ ਸ਼ੁੱਧ ਮੁਨਾਫੇ ਕਿਵੇਂ ਵਧਣੇ ਹੈ, ਉਹਨਾਂ ਵਿੱਚ ਵਾਧੇ ਨੀਤੀਆਂ ਪਾਲਿਸੀਆਂ ਰਾਹੀਂ ਕਿਵੇਂ ਕਰਾਉਣੇ ਹੈ, ਇੱਧਰਲੇ ਪਾਸੇ ਸਾਨੂੰ ਸਾਡਾ ਤੀਜਾ ਨੇਤਰ ਖੋਲ੍ਹਣਾ ਚਾਹੀਦਾ ਹੈ। ਜਾਣੀ ਹੁਣ ਆਹ ਜਿਹੜੇ ਸੰਘਰਸ਼ ਦੇ ਵਿੱਚ ਅਸੀਂ ਸ਼ਾਮਲ ਹਾਂ, ਇਹ ਕਿੰਨਾ ਵੱਡਾ ਸੰਘਰਸ਼ ਹੈ, ਕਿੰਨਾ ਲੰਬਾ ਸੰਘਰਸ਼ ਹੈ, ਕਿਵੇਂ ਸਮੂਹ ਦੇ ਹਿੱਤਾਂ ਨਾਲ ਜੁੜਿਆ ਹੋਇਆ ਹੈ, ਇਹਦੇ ਵਿੱਚ ਇਹ ਸਾਰੀਆਂ ਗੱਲਾਂ ਆਉਂਦੀਆਂ। ਕਿਉਂਕਿ ਜੇ ਅਸੀਂ ਇਹ ਗੱਲ ਕਰਾਂਗੇ ਬਈ ਸਾਡੇ ਸ਼ੁੱਧ ਮੁਨਾਫੇ ਵਧਾਓ, ਸਾਡੀ ਸਵਾਮੀਨਾਥਨ ਸਿਫਾਰਸ਼ ਦੀਆਂ ਮੁਤਾਬਕ ਸਾਡੇ ਨਾਲ ਘੱਟੋ ਘੱਟ ਸਮਰਥਨ ਮੁੱਲ ਦਿਓ, ਸਾਡੇ 50% ਮੁਨਾਫੇ ਸਾਡੇ ਹੱਥਾਂ ਤੇ ਯਕੀਨੀ ਕਰੋ, ਉਹ ਸਾਡੀ ਸ਼ੁੱਧ ਆਮਦਨ ਹੈ, ਉਹ ਇਸ ਤਰ੍ਹਾਂ ਨਹੀਂ ਹੋਣੀ। ਉਹ ਫੇਰ ਸਾਡੀ ਸ਼ੁੱਧ ਆਮਦਨ ਦੇ ਵਿੱਚ ਵਾਧਾ ਹੋਊਗਾ ਜੇ ਕੰਪਨੀਆਂ ਦੇ ਮੁਨਾਫਿਆਂ ਦੇ ਕੱਟ ਲੱਗਣਗੇ, ਜੇ ਕੰਪਨੀਆਂ ਦੇ ਜਿਹੜੀਆਂ ਅੱਜ ਆਪਦੇ ਰੇਟ ਆਪ ਤੈਅ ਕਰਦੀਆਂ, ਸਰਕਾਰ ਤੋਂ ਨਹੀਂ ਕੋਈ ਪ੍ਰਵਾਨਗੀ ਲੈਂਦੀਆਂ। ਸਾਡੀਆਂ ਜਿਣਸਾਂ ਦੇ ਭਾਅ ਸਾਨੂੰ ਸਰਕਾਰਾਂ ਦਿੰਦੀਆਂ, ਉਹ ਲੋਕ ਦਿੰਦੇ ਆ ਜਿਹੜੇ ਏਸੀ ਕਮਰਿਆਂ 'ਚ ਬੈਠੇ ਆ, ਜਿਨ੍ਹਾਂ ਨੂੰ ਇਹ ਨਹੀਂ ਪਤਾ ਕਿ ਮੂੰਗਫਲੀ ਧਰਤੀ ਦੇ ਵਿੱਚ ਪੈਦਾ ਹੁੰਦੀ ਹੈ ਜਾਂ ਕਿਸੇ ਬੂਟੇ ਤੇ ਲੱਗਦੀ ਹੈ, ਆਲੂ ਧਰਤੀ ਦੇ ਵਿੱਚ ਪੈਦਾ ਹੁੰਦੇ ਆ ਜਾਂ ਬੂਟੇ ਤੇ ਲੱਗਦੇ ਆ। ਉਹ ਲੋਕ ਸਾਡੀਆਂ ਜਿਣਸਾਂ ਦੇ ਘੱਟੋ ਘੱਟ ਸਮਰਥਨ ਮੁੱਲ ਤੈਅ ਕਰਦੇ ਆ। ਉਹ ਨਹਿਰੀ ਪਾਣੀ ਨੂੰ ਆਧਾਰ ਬਣਾਉਂਦੇ ਆ, ਉਹ ਮੂਨਸੂਨ ਨੂੰ ਆਧਾਰ ਬਣਾਉਂਦੇ ਆ ਤੇ ਉਹ ਇੱਕੋ ਰੱਸੇ ਇਹ ਕਹਿੰਦੇ ਆ ਵੀ ਆਹ ਸਿਰਫ ਤੁਹਾਨੂੰ 2200 ਰੁਪਏ ਕੁਇੰਟਲ ਮਿਲੂਗਾ। ਜਾਣੀ ਇਸ ਕਰਕੇ ਜੇ ਭਲਾ ਹਾਲਾਤ ਇਹ ਹੈ, ਸਾਡੀਆਂ ਜਿਣਸਾਂ ਦੇ ਰੇਟ ਉਹ ਗਾਹਕ ਤੈਅ ਕਰਦੇ ਆ ਤੇ ਜਦੋਂ ਅਸੀਂ ਪਰਚੂਨ 'ਚ ਖਰੀਦਣ ਜਾਂਦੇ ਆ ਤੇ ਉਦੋਂ ਉਹਨਾਂ ਦੇ ਰੇਟ ਹੁੰਦੇ ਆ ਵੇਚਣ ਵਾਲਿਆਂ ਦੇ, ਫਿਰ ਇਹ ਸਾਡੇ ਸ਼ੁੱਧ ਮੁਨਾਫੇ ਕਿਵੇਂ ਸਦੀਵੀ ਰਹਿਣਗੇ? ਜਾਣੀ ਇਸ ਕਰਕੇ ਜੇ ਅਸੀਂ ਇਹ ਗੱਲ ਕਰਾਂਗੇ ਕਿ ਸਾਡੇ ਸ਼ੁੱਧ ਮੁਨਾਫਿਆਂ ਦੇ ਵਿੱਚ ਵਾਧਾ ਕਰੋ, 50% ਮੁਨਾਫਾ ਸਾਡੇ ਹੱਥਾਂ ਤੇ ਰੱਖੋ, ਅਸੀਂ ਮਿਹਨਤ ਕਰਨ ਵਾਲੇ ਲੋਕ ਕਿਸੇ ਅੱਗੇ ਹੱਥ ਕਿਉਂ ਅੱਡਦੇ ਹਾਂ? ਜਦੋਂ ਅਸੀਂ ਸਾਡੀਆਂ ਧੀ ਭੈਣ ਦੇ ਕਿਸੇ ਦੇ ਹੱਥ ਪੀਲੇ ਕਰਨੇ ਆ ਤਾਂ ਇਹ ਹੱਥ ਸਾਨੂੰ ਕਿਸੇ ਅੱਗੇ ਕਿਉਂ ਅੱਡਣੇ ਪੈਂਦੇ ਆ? ਅਸੀਂ ਤਾਂ ਮਿਹਨਤਾਂ ਕਰਦੇ ਹਾਂ, ਮਿਹਨਤਾਂ ਕੀਤੀਆਂ ਤੇ ਉਹ ਮਿਹਨਤਾਂ ਦਾ ਮੁੱਲ ਸਰਕਾਰਾਂ ਨੇ ਸਾਨੂੰ ਨਹੀਂ ਦਿੱਤਾ, ਉਹ ਸਾਡੀਆਂ ਮਿਹਨਤਾਂ ਦਾ ਮੁੱਲ ਮੁੱਠੀ ਭਰ ਕਾਰਪੋਰੇਟ ਘਰਾਣਿਆਂ ਨੂੰ ਦਿੱਤਾ ਹੈ। ਇਸ ਕਰਕੇ ਸੈਕਟਰੀ ਸਾਹਿਬ ਖੜੇ ਆ, ਬਹੁਤ ਸਾਰਾ ਸਮਾਂ ਉੱਪਰ ਦੀ ਲੰਘਣ ਲੱਗ ਰਿਹਾ ਹੈ। ਇੱਕੋ ਗੱਲ ਹੈ ਕਿ ਜਿੰਨੀ ਦੇਰ ਤੱਕ ਸਾਡੀਆਂ ਸਰਕਾਰਾਂ ਨੀਤੀਆਂ ਪਾਲਿਸੀਆਂ ਦੇ ਵਿੱਚ ਬਦਲਾਅ ਨਹੀਂ ਕਰਦੀਆਂ, ਜਿੰਨੀ ਦੇਰ ਤੱਕ ਅਸੀਂ ਇਹ ਮੰਗ ਨਹੀਂ ਕਰਦੇ ਕਿ ਕੰਪਨੀਆਂ ਦੇ ਮੁਨਾਫਿਆਂ ਦੇ ਕੱਟ ਲਾਓ, ਕੰਪਨੀਆਂ ਦੇ ਸੁਪਰ ਮੁਨਾਫੇ ਉਹ ਵੀ ਸਾਡੇ ਵਾਂਗੂ ਤੈਅ ਕਰੋ। ਕੋਈ ਵੀ ਕੰਪਨੀ ਘੱਟ ਤੋਂ ਘੱਟ 20% ਮੁਨਾਫਾ ਲੈ ਲੇ, 30% ਮੁਨਾਫਾ ਲੈ ਲੇ, 50% ਮੁਨਾਫਾ ਲੈ ਲੇ, 500-500 ਫੀਸਦੀ ਵੱਧ, 300-300 ਫੀਸਦੀ ਵੱਧ ਮੁਨਾਫੇ ਇਹਨਾਂ ਨੂੰ ਸੁੱਖੇ ਨਹੀਂ ਹੋਏ। ਆਹ ਇੱਕ 2000 ਦਾ ਮੋਬਾਈਲ ਹੈ ਤੁਹਾਡੀ ਜੇਬ ਦੇ ਵਿੱਚ, 20,000 ਚ ਵੇਚ ਲੈਣ, ਕੋਈ ਪਾਬੰਦੀ ਨਹੀਂ, ਜਿੰਨੀ ਮਰਜ਼ੀ ਲੁੱਟ ਕਰੀ ਜਾਣ, ਖੁੱਲ੍ਹੀਆਂ ਛੋਟਾਂ ਦਿੱਤੀਆਂ ਨੇ ਲੁੱਟ ਕਰਨ ਦੀਆਂ। ਇਸ ਕਰਕੇ ਸਾਡੀ ਕਮਾਈ ਦਾ ਬਣੂਗਾ ਕੀ? ਜੇ ਦੂਜੇ ਪਾਸੇ ਬਘਿਆੜ ਖੁੱਲ੍ਹੇ ਛੱਡੇ ਹੋਏ ਐ, ਉਹ ਬਿੱਲੇ ਬੈਠੇ ਐ ਮੱਖਣੀ ਚੱਟਣ ਵਾਸਤੇ, ਸਾਡੀ ਮਿਹਨਤ ਖਾਣ ਵਾਸਤੇ, ਫਿਰ ਸਾਡੀ ਕੀਤੀ ਮਿਹਨਤ ਦਾ ਮੁੱਲ ਕਿਵੇਂ ਸਾਡੇ ਹੱਥਾਂ 'ਚ ਆਊ, ਕਿਵੇਂ ਸਾਡੀਆਂ ਜੇਬਾਂ 'ਚ ਆਊਗਾ? ਇਸ ਕਰਕੇ ਨੀਤੀਆਂ ਪਾਲਿਸੀਆਂ ਸਮਝੀਏ ਸਰਕਾਰ ਦੀਆਂ, ਇਸ ਗੱਲ ਤੇ ਚਰਚਾ ਕਰੀਏ, ਇਸ ਗੱਲ ਤੇ ਤੀਜਾ ਨੇਤਰ ਖੋਲ੍ਹੀਏ ਕਿ ਜਿੰਨੀ ਦੇਰ ਤੱਕ ਨੀਤੀਆਂ ਪਾਲਿਸੀਆਂ ਦੇ ਵਿੱਚ ਸਰਕਾਰ ਬਦਲਾਅ ਨਹੀਂ ਕਰਦੀ, ਜੇ ਸਰਕਾਰ ਇੱਥੇ ਗਰੀਬੀ ਰੇਖਾ ਤੈਅ ਕਰ ਸਕਦੀ ਹੈ, ਉਹ ਗਰੀਬੀ ਦੀ ਰੇਖਾ ਤੈਅ ਕਰਕੇ ਐਂ ਕਹਿ ਸਕਦੀ ਹੈ ਵੀ ਇੰਨੇ ਤੋਂ ਏਡੀ ਘੱਟ ਆਮਦਨ, ਉਹ ਗਰੀਬ ਹੈ, ਫਿਰ ਅਮੀਰੀ ਰੇਖਾ ਵੀ ਤੈਅ ਕਰਨੀ ਚਾਹੀਦੀ ਹੈ ਸਰਕਾਰ ਨੂੰ।
ਅਮੀਰੀ ਦੀ ਰੇਖਾ ਵੀ ਤੈਅ ਕਰੇ। ਐ ਨਹੀਂ ਹੈਗਾ ਵੀ ਇੱਕ ਪਾਸੇ ਕੋਠੇ ਭਰੇ ਪਏ ਆ, ਛੱਤਾਂ ਭਰੀਆਂ ਪਈਆਂ, ਰੁਪਈਆ ਸਾਂਭਣ ਨੂੰ ਮਸ਼ੀਨਾਂ ਥੱਕਦੀਆਂ, ਗਿਣੇ ਨਹੀਂ ਜਾਂਦੇ, ਤੇ ਇੱਕ ਪਾਸੇ ਇਲਾਜ ਕਰਨ ਲੱਗਣੋਂ ਮਰਦੇ ਆ। ਜਾਣੀ ਇਸ ਕਰਕੇ ਨੀਤੀਆਂ ਪਾਲਿਸੀਆਂ 'ਚ ਵੱਡੀ ਪੱਧਰ ਤੇ ਬਦਲਾਅ ਦੀ ਲੋੜ ਹੈ। ਇਹ ਸਾਡੇ ਸੰਘਰਸ਼ ਸਿੱਧੇ ਸਰਕਾਰ ਦੀਆਂ ਨੀਤੀਆਂ ਪਾਲਿਸੀਆਂ ਨਾਲ ਟਕਰਾਵੇਂ ਹੈ। ਬਹੁਤ ਵੱਡਾ ਸੰਘਰਸ਼ ਹੈ। ਇਹ ਸੰਘਰਸ਼ ਲੰਮੇ ਸਿਦਕ ਤੇ ਸਬਰ ਨਾਲ ਲੜੇ ਜਾਂਦੇ ਹੁੰਦੇ ਆ। ਤੁਸੀਂ ਵਧਾਈ ਦੇ ਪਾਤਰ ਹੋ। ਚੱਲਦੇ ਸੰਘਰਸ਼ਾਂ ਦੇ ਵਿੱਚ ਹਰ ਇੱਕ ਤਰ੍ਹਾਂ ਦੀਆਂ ਮੁਸ਼ਕਲਾਂ ਆਉਂਦੀਆਂ, ਉਹਨਾਂ ਮੁਸ਼ਕਲਾਂ ਨੂੰ ਸਰ ਕਰਨਾ ਤੇ ਉਹਨਾਂ ਤੇ ਫਤਿਹ ਪਾਉਣੀ, ਇਹ ਸਮੁੱਚੀ ਸਿਆਣੀ ਲੀਡਰਸ਼ਿਪ ਦਾ ਫਰਜ਼ ਹੁੰਦਾ ਹੈ, ਉਹਦਾ ਕੰਮ ਹੁੰਦਾ ਹੈ। ਜਾਣੀ ਇਸ ਕਰਕੇ ਲੰਮੇ ਦਾਅ ਦੇ ਵਿੱਚੋਂ, ਲੰਮੇ ਸੰਘਰਸ਼ਾਂ ਦੇ ਵਿੱਚੋਂ ਇਸ ਤਰ੍ਹਾਂ ਦੀਆਂ ਜਿਹੜੀਆਂ 23 ਤਰੀਕ ਨੂੰ ਘਟਨਾ ਵਾਪਰੀ ਹੈ, ਇਹ ਘਟਨਾਵਾਂ ਆਉਣ ਵਾਲੇ ਸਮੇਂ 'ਚ ਵੀ ਵਾਪਰ ਸਕਦੀਆਂ, ਕਿਉਂਕਿ ਸਰਕਾਰ ਸ਼ਾਤਰ ਹੈ, ਸਰਕਾਰ ਦੇ ਸੈੱਲ ਹੈ ਪਿੰਡਾਂ ਦੇ ਵਿੱਚ, ਸਰਕਾਰ ਕਿਸੇ ਵੇਲੇ ਵੀ ਕੁਝ ਕਰਵਾ ਸਕਦੀ ਹੈ। ਜਦੋਂ ਸੰਘਰਸ਼ ਜਮਾਂ ਚੜ੍ਹਦੀ ਕਲਾ 'ਚ ਹੁੰਦੇ ਹੈ, ਜਦੋਂ ਸੰਘਰਸ਼ ਪੀਕ ਤੇ ਹੁੰਦੇ ਹੈ, ਉਦੋਂ ਆਪਾਂ ਨੂੰ ਪਤਾ ਹੈ ਵੀ ਦੋ ਮੁੱਦੇ ਹੈ, ਦੋ ਹਥਿਆਰ ਹੈ ਸਰਕਾਰ ਕੋਲੇ, ਇੱਕ ਧਰਮ ਦਾ, ਇੱਕ ਜਾਤ ਦਾ। ਉਦੋਂ ਇਹ ਵਰਤਦੇ ਆ ਭਰਾਵੋ ਸਾਡੇ ਲੋਕਾਂ ਤੇ। ਇਸੇ ਵੇਲੇ ਹੋਇਆ ਸੀ ਉਦੋਂ ਅਕਾਲੀ ਵੀ ਸਰਕਾਰ ਵੇਲੇ, ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਾ ਕੇ ਵੱਡੀ ਪੱਧਰ ਤੇ ਸਾਡਾ ਧਿਆਨ ਦੂਜੇ ਪਾਸੇ ਖਿੱਚਿਆ ਸੀ। ਇਸ ਕਰਕੇ ਭਰਾਵੋ, ਸਾਨੂੰ ਸਾਡਾ ਤੀਜਾ ਨੇਤਰ ਸਾਡੇ ਪਵਿੱਤਰ ਕਿੱਤੇ ਵੱਲ ਕੇਂਦਰਿਤ ਕਰਨਾ ਚਾਹੀਦਾ ਹੈ। ਸਾਨੂੰ ਸਾਡਾ ਤੀਜਾ ਨੇਤਰ ਉਹ ਸਾਡੇ ਗੁਰੂ ਨਾਨਕ ਦੇਵ ਜੀ ਦੱਸ ਕੇ ਗਏ ਆ, ਜਿਹਨੂੰ ਕਿਹਾ ਉੱਤਮ ਖੇਤੀ, ਮੱਧਮ ਵਪਾਰ, ਨਖਿੱਧ ਚਾਕਰੀ। ਜਾਣੀ ਸਾਡੀ ਖੇਤੀ ਨੂੰ ਉੱਤਮ ਦਰਜਾ ਦਿੱਤਾ ਸਾਡੇ ਗੁਰੂ ਨਾਨਕ ਸਾਹਿਬ ਨੇ, ਤੇ ਉੱਤਮ ਕਿੱਤੇ ਦੇ ਵਿੱਚ ਅਸੀਂ ਜਨਮੇ ਆ, ਉੱਤਮ ਕਿੱਤਾ ਅਸੀਂ ਕਰਦੇ ਆ, ਤੇ ਉੱਤਮ ਕਿੱਤੇ ਨੂੰ ਕਿਵੇਂ ਲੁੱਟਿਆ, ਉੱਤਮ ਕਿੱਤੇ ਨੂੰ ਕਿਵੇਂ ਘਾਟੇ ਵਿੱਚ ਕੀਤਾ, ਤੇ ਉੱਤਮ ਕਿੱਤੇ ਨੂੰ ਕਿਵੇਂ ਅਸੀਂ ਮੁਨਾਫਾ ਬਖਸ਼ ਕਿੱਤੇ ਦੇ ਵਿੱਚ ਤਬਦੀਲ ਕਰਨਾ ਹੈ। ਇੱਧਰਲੇ ਪਾਸੇ ਸਾਨੂੰ ਆਪਣੀਆਂ ਤੀਜੇ ਨੇਤਰ ਦੀ ਭਰਾਵੋ ਖੋਲ੍ਹਣ ਦੀ ਲੋੜ ਹੈ। ਇਸ ਕਰਕੇ ਤੁਸੀਂ ਵਧਾਈ ਦੇ ਪਾਤਰ ਹੋ। ਧੰਨਵਾਦ ਸਾਰਿਆਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।